ਸੀਮਾ ਦੀ ਮਾਂ ਮਰੀ ਨੂੰ ਅੱਜ 10 ਸਾਲ ਹੋ ਗਏ ਸਨ। ਪਿਓ ਸ਼ਰਾਬੀ ਹੋਣ ਕਰਕੇ ਘਰੇ ਨਹੀਂ ਵੜਦਾ। ਜੇਕਰ ਵੜਦਾ ਵੀ ਹੈ ਤਾਂ ਨਾਲ ਆਪਣੇ ਕਈ ਯਾਰਾਂ-ਬੇਲੀਆਂ ਨੂੰ ਲੈ ਆਉਂਦਾ। ਉਦੋਂ ਜਿੱਦੋ-ਜਿੱਦੀ ਪੈੱਗ ਲਾਉਂਦੇ, ਉੱਚੀ-ਉੱਚੀ ਰੌਲਾ ਪਾਉਂਦੇ। ਦਿਲਾਵਰ, ਸੀਮਾ ਦੇ ਪਿਓ ਨੇ ਘਰਵਾਲੀ ਦੇ ਮਰਨ ਦਾ ਬਹੁਤਾ ਖ਼ਾਸ ਸੋਗ ਨਾ ਮਨਾਇਆ ਤੇ ਦੂਜਾ ਵਿਆਹ ਬਾਹਰੇ-ਬਾਹਰ ਕਰਵਾ ਲਿਆ। ਸੀਮਾ ਉਦੋਂ ਤੀਜੀ ਕਲਾਸ ਦੇ ਵਿੱਚ ਪੜ੍ਹਦੀ ਸੀ। ਸ਼ਰਾਬੀ ਦੋਸਤਾਂ ਨਾਲ ਦਿਲਾਵਰ ਬੜਾ ਖੁਸ਼ ਰਹਿੰਦਾ ਤੇ ਆਪਣੀ ਦੂਜੀ ਘਰਵਾਲੀ ਅਤੇ ਸੀਮਾ ਨੂੰ ਗਾਲ-ਮੰਦਾ ਵੀ ਕਰਦਾ ਰਹਿੰਦਾ। ਬਾਹਰ ਲੋਕ ਉਸਨੂੰ ਸ਼ਰਾਬੀ ਦੇਲਾ ਕਹਿ ਕੇ ਬੁਲਾਉਂਦੇ, ਬਦੋ-ਬਦੀ ਸ਼ਰਾਬ ਨਾਲ ਰਜਾ ਕੇ ਘਰ ਘੱਲ ਦਿੰਦੇ। ਮੁਫ਼ਤ ਦੀ ਚੀਜ਼ ਦਾ ਸਵਾਦ ਵਧੀਆ ਲੱਗਦਾ ਹੈ। ਉਹ ਆਪਣੀ ਧੀ ਸੀਮਾ ਅਤੇ ਘਰਵਾਲੀ ਦੀ ਪਰਵਾਹ ਨਾ ਕਰਦਾ ਹੋਇਆ ਰੱਜ ਕੇ ਆਉਂਦਾ ਤੇ ਟੌਰ ਨਾਲ ਪੱਖੇ ਦੇ ਅੱਗੇ ਸੌਂ ਜਾਂਦਾ। ਦਿਨ ਚੜ੍ਹਦੇ ਹੀ ਬਾਹਰ ਵਗ ਜਾਂਦਾ। ਸੀਮਾ ਦੀ ਮਾਂ ਸੁੱਖੀ ਦੋ ਘਰਾਂ ਦਾ ਕੰਮ ਕਰਦੀ ਤੇ ਆਪਣਾ ਤੇ ਮਤਰੇਈ ਧੀ ਦਾ ਢਿੱਡ ਪਾਲ ਲੈਂਦੀ। ਔਖੇ-ਸੌਖੇ ਦਿਨ ਕੱਢਦੀਆਂ ਰਹਿੰਦੀਆਂ। ਅੰਦਰੇ-ਅੰਦਰ ਹਰ ਵੇਲੇ ਭਰੀਆਂ-ਪੀਤੀਆਂ ਹੁੰਦੀਆਂ। ਗੁੱਸੇ ਵਿੱਚ ਇੱਕ ਦਿਨ ਸੁੱਖੀ ਨੇ ਸੀਮਾ ਦੇ ਵੱਟ ਕੇ ਚਪੇੜ ਮਾਰੀ ਤੇ ਕਿਹਾ, "ਆਪ ਤਾਂ ਕੰਜਰੀ ਮਰ ਗਈ, ਸਾਡੇ ਕਰਮਾਂ 'ਚ ਪਾਲਣ ਲਈ ਰੱਖ ਗਈ।" ਸੀਮਾ ਰੋਂਦੀ-ਰੋਂਦੀ ਆਪਣੀ ਸਹੇਲੀ ਨੈਣਾ ਦੇ ਘਰ ਚਲੀ ਗਈ। ਉੱਥੇ ਖੇਡਦੀ ਰਹੀ, ਆਹਰੇ ਲੱਗੀ ਰਹੀ। ਨੈਣਾ ਤੇ ਸੀਮਾ ਇੱਕੋ ਜਮਾਤ ਦੇ ਵਿੱਚ ਪੜ੍ਹਦੀਆਂ ਸਨ। ਸੀਮਾ ਨੇ 10ਵੀਂ ਜਮਾਤ ਦੇ ਬੋਰਡ ਦੇ ਇਮਤਿਹਾਨ ਦੇਣੇ ਸਨ। ਅਗਲੇ ਦਿਨ ਸੀਮਾ ਤਿਆਰ ਹੋ ਕੇ ਸਕੂਲ ਵੱਲ ਨੂੰ ਚਲੀ ਜਾਂਦੀ, ਸੁੱਖੀ ਲੋਕਾਂ ਦੇ ਘਰ ਕੰਮ ਕਰਨ ਲਈ। ਦੇਲਾ 2 ਦਿਨ ਹੋ ਗਏ ਘਰ ਨਹੀਂ ਆਇਆ। ਨਾਲ-ਨਾਲ ਸੁੱਖੀ ਸੋਚਦੀ ਵੀ ਰਹਿੰਦੀ, ਮੈਂ ਕਿੱਥੇ ਫਸ ਗਈ, ਸ਼ਰਾਬੀ ਦੇ ਗਲ ਪੈ ਗਈ। ਅੱਜ ਕਿਤੇ ਮੇਰਾ ਕੋਈ ਆਪਣਾ ਜਿਉਂਦਾ ਹੁੰਦਾ ਤਾਂ ਮੈਨੂੰ ਆਹ ਦਿਨ ਵੇਖਣੇ ਨਾ ਪੈਂਦੇ। ਸਾਰੇ ਕਮਰਿਆਂ ਦੀ ਸਫ਼ਾਈ ਕਰਨ ਤੋਂ ਬਾਅਦ ਉਸ ਨੇ ਆਪਣੀ ਮਾਲਕਣ ਨੂੰ ਆਖਿਆ ਕਿ ਭੈਣ ਜੀ, ਮੈਨੂੰ ਥੋੜ੍ਹੇ ਪੈਸਿਆਂ ਦੀ ਲੋੜ ਸੀ। ਵੇਖ ਲਓ ਜੇ ਤੁਸੀਂ ਮੈਨੂੰ ਸੀਮਾ ਦੀ ਬੋਰਡ ਦੀ ਜਮਾਤ ਦਾ ਖ਼ਰਚਾ ਭਰਨ ਲਈ ਅੱਗੋਂ ਦੇ ਦਿਓ। ਕੋਈ ਨਹੀਂ ਜੀ, ਫੇਰ ਕੀ ਹੋਇਆ, ਜੇ ਤੁਹਾਨੂੰ ਲੋੜ ਹੈ ਤਾਂ ਮੈਂ ਅੱਗੋਂ ਪੈਸੇ ਦੇ ਦੇਵਾਂਗੀ। ਸੁੱਖੀ: ਕੋਈ ਗੱਲ ਨਹੀਂ, ਤੂੰ ਵੀ ਬਹੁਤ ਵਧੀਆ ਕੰਮ-ਕਾਜ ਕਰਦੀ ਏਂ। ਅੱਗੋਂ ਦੇ ਦਿੱਤੇ। ਸੱਚ, ਅੱਜ ਤੇਰੇ ਭਾਅ ਜੀ ਦੇ ਸਟਾਫ਼ ਨੇ ਪਾਰਟੀ ਕੀਤੀ, ਇਹਨਾਂ ਦੀ ਪ੍ਰਮੋਸ਼ਨ ਹੋ ਗਈ। ਹੁਣ ਸਾਨੂੰ 3 ਦਿਨ ਦਾ ਟੂਰ ਵੀ ਫ੍ਰੀ ਘੁੰਮਣ ਲਈ ਮਿਲਿਆ ਹੈ। ਸੁੱਖੀ ਦੇ ਹੱਥ ਉੱਤੇ ਮਾਲਕਣ ਨੇ 1000 ਰੁਪਇਆ ਧਰਿਆ ਤੇ ਨਾਲ ਹੀ ਬੋਲੀ, ਅੱਜ ਸਾਡੇ ਤਿੰਨਾਂ ਦੀ ਰੋਟੀ ਪਾਣੀ ਵਧੀਆ, ਦੁਪਹਿਰੇ ਪ੍ਰਾਹੁਣੇ ਆਏ ਸੀ ਮੇਰੇ ਭਰਾ ਭਰਜਾਈ। ਅਸੀਂ ਅੱਜ ਰਾਤ ਦੇ ਖਾਣੇ ਲਈ ਬਾਹਰ ਜਾਣੈ। ਤੂੰ ਸੁੱਖੀ ਸਾਰਾ ਖਾਣਾ ਪਾ ਕੇ ਕੱਲ੍ਹ ਨੂੰ ਡੱਬੇ ਵਿੱਚ ਲੈ ਆਵੀਂ। ਸੁੱਖੀ ਧੰਨਵਾਦ ਕਰਦੀ ਹੋਈ ਆਪਣੇ ਘਰ ਨੂੰ ਆ ਗਈ। ਸੀਮਾ ਨੇ ਮਾਂ ਦੇ ਹੱਥ ਲਿਫ਼ਾਫ਼ਾ ਵੇਖ ਜਲਦੀ-ਜਲਦੀ ਪੁੱਛਿਆ, ਮੰਮੀ, ਇਹ ਕੀ ਐ? ਕੀ ਲਿਆਂਦਾ? ਸੁੱਖੀ ਮੰਜੇ ਵੱਲ ਨੂੰ ਜਾਂਦੀ ਹੋਈ, ਕੁਝ ਨੀ ਪੁੱਤ, ਲਿਆਉਣਾ ਕੀ ਐ, ਰੋਟੀ ਪਾਣੀ ਐ, ਲੈ ਕੱਢ ਲੈ ਅੰਦਰ ਭਾਂਡਿਆਂ ਦੇ ਵਿੱਚ। ਸ਼ਾਮਾਂ ਪੈ ਗਈਆਂ ਨੀ ਸੀਮਾ, ਪਿਓ ਕੰਜਰ ਆਇਆ ਨੀ ਤੇਰਾ ਅਜੇ ਤੱਕ। ਮਾੜੀ ਕਿਸਮਤ ਮੇਰੀ, ਮਾੜਾ ਉਹ ਦਿਨ ਜਿੱਦਣ ਇਹਦੇ ਬੁੱਜੜ ਦੇ ਲੜ ਲੱਗ ਗਈ। ਮਾਂ ਮੇਰੀ ਵੀ ਮਤਰੇਈ ਸੀ ਸੀਮਾ, ਕਿ ਹੋਰ ਦੇ ਨਾਲ ਚਲੀ ਗਈ। ਮੈਂ ਤੇ ਵੱਡੀ ਸੀ, ਲੋਕਾਂ ਦੇ ਘਰ ਕੰਮ ਕਰਕੇ ਤੇ ਗੁਰਦੁਆਰਿਆਂ ਵਿੱਚ ਦਿਨ ਕੱਟਦੀ ਰਹੀ। ਦੇਲਾ ਮੱਥਾ ਟੇਕਣ ਆਇਆ, ਮੈਂ ਉਦੋਂ ਫੁੱਲਾਂ ਦੀ ਦੁਕਾਨ ਲਗਾਈ ਸੀ, ਇਹ ਮੇਰੀ ਦੁਕਾਨ ਤੋਂ ਸੱਤਰਾਂ ਦੇ ਫੁੱਲ ਲੈ ਕੇ ਗਿਆ ਤੇ ਪ੍ਰਸ਼ਾਦ ਦਾ ਪੈਕੇਟ। ਆਪਣੀ ਕਹਾਣੀ ਦੱਸਣ ਲੱਗ ਗਿਆ। ਮੈਂ ਇਹਦੀ ਹਾਮੀ ਭਰ ਕੇ ਇਹਦੇ ਨਾਲ ਵਿਆਹ ਨੂੰ ਹਾਂ ਕਰ ਬੈਠੀ। ਕੱਲੀ ਕਹਿਰੀ ਦੋ ਰੋਟੀਆਂ ਖਾ ਕੇ ਸੌਂ ਜਾਂਦੀ। ਪਰ ਹੁਣ ਸੀਮਾ ਤੇਰਾ ਖ਼ਿਆਲ ਵੀ ਆਉਂਦਾ ਰਹਿੰਦਾ ਏ। ਮੈਨੂੰ ਆਪਣੀ ਕਹਾਣੀ ਵੀ ਚੇਤੇ ਐ। ਮੈਂ ਸੋਚਦੀ ਆਂ ਕਿ ਕਿਤੇ ਤੇਰੇ ਨਾਲ ਮੇਰੇ ਵਰਗਾ ਹਾਲ ਨਾ ਹੋ ਜਾਵੇ। ਤੂੰ ਬੱਸ ਚੰਗਾ ਪੜ੍ਹ ਲਿਖ ਕੁਝ ਬਣ ਜਾ। ਪਿਓ ਤੇਰੇ ਨੇ ਏਦਾਂ ਹੀ ਮਰ ਮੁਰ ਜਾਣੈ। ਮੈਂ ਵਿਆਹ ਕਰਕੇ ਤੇਰੇ ਨਾਲ ਰਹਿ ਲਿਆ ਕਰੂੰਗੀ। ਸੀਮਾ: ਲੈ ਮੰਮੀ, ਇਹ ਵੀ ਕੋਈ ਕਹਿਣ ਵਾਲੀ ਗੱਲ ਐ। ਮੇਰੇ ਨਾਲ ਮੇਰੇ ਸਕੂਲ ਤੇ ਚੱਲੋ ਇੱਕ ਵਾਰ, ਸੁਣਿਓ ਫੇਰ ਮੇਰੇ ਪ੍ਰਤੀ ਮੈਡਮਾਂ ਦੀਆਂ ਗੱਲਾਂ। ਸੋਨੂੰ ਵੀ ਪਤਾ ਲੱਗ ਜਾਊਗਾ। ਜਾਊਂਗੀ ਹੁਣ ਪੁੱਤ ਪੱਕਾ, ਨਾਲੇ ਤੇਰੀ ਦਸਵੀਂ ਦੀ ਫੀਸ ਵੀ ਦੇਣੀ ਐ, ਫੇਰ ਈ ਰੋਲ ਨੰਬਰ ਆਊਗਾ। ਦਿਲਾਵਰ ਅਜੇ ਤੱਕ ਨੀ ਆਇਆ। ਤੀਸਰੇ ਦਿਨ ਵੀ ਰਾਤ ਲੰਘ ਗਈ। ਉਸੇ ਤਰ੍ਹਾਂ ਸੁੱਖੀ ਕੰਮ ਕਰਨ ਚਲੀ ਜਾਂਦੀ ਤੇ ਸੀਮਾ ਆਪਣੇ ਸਕੂਲ। ਦੋਵਾਂ ਜਣੀਆਂ ਇੱਕੋ ਸਮੇਂ ਤੇ ਇਕੱਠੀਆਂ ਬਾਹਰ ਨਿਕਲ ਜਾਂਦੀਆਂ। ਇੱਕ ਹੀ ਸਮਾਂ ਵਾਪਸ ਪਰਤਣ ਨੂੰ ਲੱਗਦਾ। ਘਰ ਆ ਕੇ ਸਾਹ ਪਾਣੀ ਲੈ ਸੀਮਾ ਤੇ ਸੁੱਖੀ ਸੋਚਣ ਲੱਗਦੀਆਂ ਕਿ ਦਿਲਾਵਰ ਕਿੱਥੇ ਰਹਿ ਗਿਆ, ਇੰਨੇ ਦਿਨ ਹੋ ਗਏ, ਨਾ ਕੋਈ ਖ਼ਬਰ ਨਾ ਕੋਈ ਪਤਾ ਉਹਦੇ ਬਾਰੇ, ਹੁਣ ਕੀ ਕਰੀਏ? ਮੰਮੀ, ਚਿੰਤਾ ਨਾ ਕਰੋ, ਆਪੇ ਆਜੂ ਮੁੜ ਕੇ। ਆਉਣਾ ਤੇ ਘਰ ਈ ਐ ਨਾ, ਡਿੱਗਾ ਹੋਣਾ ਕਿਸੇ ਗੰਦੇ ਨਾਲੇ ਦੇ ਵਿੱਚ ਡੱਫ ਮਰ ਕੇ।
ਐਨਾ ਆਖ ਸੀਮਾ ਸਾਹ ਪਾਣੀ ਲੈ ਰੋਟੀ ਖਾਣ ਲੱਗ ਜਾਂਦੀ ਐ। ਸੁੱਖੀ ਸੀਮਾ ਦੀ ਵਰਦੀ ਧੋਣ ਲਈ ਖੁਰੇ ਵਿੱਚ ਚਲੀ ਗਈ। ਵਰਦੀ ਧੋ ਬਣਾ ਕੇ ਸੁੱਖੀ ਨੇ ਸੁੱਕਣੀ ਪਾ ਦਿੱਤੀ। ਸ਼ਾਮਾਂ ਦਾ ਵੇਲਾ, ਸੀਮਾ ਸਕੂਲ ਦਾ ਕੰਮ ਕਰਨ ਲੱਗ ਗਈ। ਨਾਲ-ਨਾਲ ਉਹ ਆਪਣੀ ਮਾਂ ਦੇ ਨਾਲ ਗੱਲਾਂ ਕਰਨ ਲੱਗ ਪਈ। ਮੰਮੀ, ਤੁਸੀਂ ਏਦਾਂ ਨਾ ਕਿਹਾ ਕਰੋ ਕਿ ਮੈਨੂੰ ਵਿਆਹ ਨਹੀਂ ਕਰਾਉਣਾ ਚਾਹੀਦਾ ਸੀ। ਜੇ ਤੁਸੀਂ ਵਿਆਹ ਨਾ ਕਰਾਉਂਦੇ, ਮੇਰਾ ਕੀ ਬਣਦਾ? ਨਾਲੇ ਮੰਮੀ, ਅੱਜ-ਕੱਲ੍ਹ ਮਤਰੇਈਆਂ ਮਾਵਾਂ ਐਨਾ ਹੀ ਨਹੀਂ ਕਰਦੀਆਂ ਜਿੰਨਾ ਤੁਸੀਂ ਮੇਰਾ ਕਰਦੇ ਹੋ। ਮੰਮੀ, ਮੈਨੂੰ ਵੀ ਹੁਣ ਡਰ ਜਿਹਾ ਲੱਗ ਰਿਹਾ, ਡੈਡੀ ਬਹੁੜਿਆ ਨਹੀਂ। ਹਾਂ ਹਾਂ, ਫ਼ਿਕਰ ਤਾਂ ਮੈਨੂੰ ਵੀ ਬਥੇਰੀ ਐ। ਕੰਜਰ ਦਾ ਪਤਾ ਨਹੀਂ ਕਿੱਥੇ ਹੋਣਾ। ਚੱਲ ਕੋਈ ਨਹੀਂ, ਵੇਖ ਲੈਂਦੇ ਆਂ ਇੱਕ ਅੱਧਾ ਹੋਰ ਦਿਨ, ਫੇਰ ਸੋਚਾਂਗੇ ਕੀ ਕਰਨਾ। ਇੱਕ ਮਹੀਨਾ ਹੋ ਗਿਆ, ਦੇਲੇ ਦਾ ਕੋਈ ਪਤਾ ਸੁਰ ਨਾ ਲੱਗਿਆ। ਉਹ ਘਰ ਨਾ ਆਇਆ। ਸੀਮਾ ਤੇ ਸੁੱਖੀ ਬੜੀ ਬੇਸਬਰੀ ਨਾਲ ਉਡੀਕ ਕਰ ਰਹੀਆਂ ਹੁੰਦੀਆਂ ਨੇ। ਮਨ ਹੀ ਮਨ ਪਰੇਸ਼ਾਨ ਵੀ ਹੋ ਰਹੀਆਂ ਹੁੰਦੀਆਂ ਨੇ, ਪਤਾ ਨਹੀਂ ਮਰ ਗਿਆ ਕਿ ਜਿਉਂਦਾ, ਕੋਈ ਖ਼ਬਰਸਾਰ ਵੀ ਨਹੀਂ ਹੈ। ਫ਼ਿਕਰਾਂ ਦੇ ਵਿੱਚ ਦਿਨ ਹੋਰ ਲੰਘਦੇ ਜਾਂਦੇ। ਪਿੰਡ ਦੇ ਲੋਕ ਵੀ ਪੁੱਛਣ ਲੱਗਦੇ, ਅਜੇ ਤੱਕ ਸ਼ਰਾਬੀ ਦੇਲਾ ਘਰ ਨਹੀਂ ਪਰਤਿਆ, ਕਿਧਰੇ ਮਰ-ਮੁਰ ਤਾਂ ਨਹੀਂ ਗਿਆ? ਏਦਾਂ ਪਿੰਡ ਵਾਲੇ ਦੇਲੇ ਬਾਰੇ ਗੱਲਾਂ ਕਰਨ ਲੱਗੇ। ਸਕੂਲ ਵਿੱਚ ਸੀਮਾ ਦੀਆਂ ਸਹੇਲੀਆਂ ਵੀ ਉਸਨੂੰ ਪੁੱਛਦੀਆਂ ਰਹਿੰਦੀਆਂ, ਤੇਰਾ ਡੈਡੀ ਕਿੱਥੇ ਚਲਿਆ ਗਿਆ? ਭਾਵੇਂ ਤੀਜਾ ਵਿਆਹ ਕਰਵਾ ਕੇ ਰਹਿਣ ਲੱਗ ਪਿਆ ਹੋਵੇ, ਭਾਵੇਂ ਮਰ-ਮੁਰ ਹੀ ਨਾ ਗਿਆ ਹੋਵੇ ਜਾਂ ਕੋਈ ਮੁਸੀਬਤ ਵਿੱਚ ਹੀ ਨਾ ਹੋਵੇ। ਸੀਮਾ ਨੂੰ ਵੱਖ-ਵੱਖ ਗੱਲਾਂ, ਕਦੀ ਕੁਝ ਕਦੀ ਕੁਝ ਸੁਣਨਾ ਪੈਂਦਾ। ਸੀਮਾ ਇਸੇ ਗੱਲੋਂ 4 ਦਿਨ ਸਕੂਲ ਹੀ ਨਾ ਗਈ। ਸੁੱਖੀ ਬੜਾ ਕਹਿੰਦੀ ਰਹਿੰਦੀ ਕਿ ਉਹ ਛੁੱਟੀ ਨਾ ਕਰੇ, ਪੜ੍ਹ-ਲਿਖ ਕੇ ਕੁਝ ਬਣ ਜਾਵੇਗੀ, ਕਿਤੇ ਸਾਡੇ ਭਾਗ ਵੀ ਸੁਨਹਿਰੀ ਹੋ ਜਾਣਗੇ। ਸੀਮਾ ਨੇ ਗੱਲ ਨਾ ਮੰਨੀ, ਉਹ ਆਪਣੀ ਮਰਜ਼ੀ ਨਾਲ ਸਕੂਲ ਗਈ। ਉਦੋਂ ਨੂੰ ਦੇਲੇ ਬਾਰੇ ਕੁੜੀਆਂ ਨੇ ਪੁੱਛਣਾ ਬੰਦ ਕਰ ਦਿੱਤਾ। ਸੀਮਾ ਪੜ੍ਹਾਈ ਦੇ ਵਿੱਚ ਬੜੀ ਹੀ ਹੁਸ਼ਿਆਰ ਸੀ। ਸਾਰੀਆਂ ਸਹੇਲੀਆਂ ਉਸ ਨਾਲ ਬੜੀ ਬਣਾ ਕੇ ਰੱਖਦੀਆਂ। ਪਿੱਠ ਪਿੱਛੇ ਭਾਵੇਂ ਸੀਮਾ ਬਾਰੇ ਤਰ੍ਹਾਂ-ਤਰ੍ਹਾਂ ਦੀਆਂ ਗੱਲਾਂ ਵੀ ਕਰਦੀਆਂ। ਸੀਮਾ ਅਧਿਆਪਕਾਂ ਦੀ ਮਨਪਸੰਦ ਵਿਦਿਆਰਥਣ ਸੀ। ਕਦੀ-ਕਦੀ ਉਸ ਦੇ ਅਧਿਆਪਕ ਪੜ੍ਹਾਈ ਦਾ ਖ਼ਰਚਾ ਵੀ ਉਸ ਨੂੰ ਪੱਲਿਓਂ ਦੇ ਦਿੰਦੇ।
ਸੀਮਾ ਪੜ੍ਹਾਈ ਦੇ ਵਿੱਚ ਅੱਗੇ ਜਾ ਰਹੀ ਸੀ। ਇਸ ਨਾਲ ਉਸਦੀ ਮਾਂ ਸੁੱਖੀ ਨੂੰ ਬੜਾ ਹੀ ਹੌਸਲਾ ਮਿਲਦਾ। ਅੱਜ ਮਾਲਕਣ ਨੇ ਟੂਰ 'ਤੇ ਜਾਣਾ ਸੀ। ਉਸਨੇ ਸੁੱਖੀ ਨੂੰ ਜਲਦੀ ਬੁਲਾ ਲਿਆ। ਉਸਨੇ ਸਾਰਾ ਕੰਮ ਧੰਦਾ ਕਰਕੇ ਸੁੱਖੀ ਨੂੰ ਘਰ ਦਾ ਧਿਆਨ ਰੱਖਣ ਲਈ ਕਿਹਾ। ਘਰ ਦੀ ਚਾਬੀ ਵੀ ਇੱਥੋਂ ਤੱਕ ਕਿ ਸੁੱਖੀ ਨੂੰ ਹੀ ਫੜਾ ਦਿੱਤੀ ਸੀ। ਉਹ ਸਮਾਨ ਨਾਲ ਭਰੇ ਅਟੈਚੀ ਬਾਹਰ ਕੱਢਣ ਲੱਗ ਗਏ। ਸੁੱਖੀ ਨੂੰ ਸਮਝਾ ਕੇ ਘਰ ਬਾਰੇ ਤੋਰ ਦਿੱਤਾ। ਸੁੱਖੀ ਘਰ ਵਾਪਸ ਆ ਗਈ। ਸੀਮਾ ਘਰ ਨਹੀਂ ਸੀ। ਉਸੇ ਸਮੇਂ ਸੀਮਾ ਨੂੰ ਆਵਾਜ਼ਾਂ ਮਾਰੀਆਂ। ਸੀਮਾ ਲਾਗਲੇ ਨੈਣਾ ਦੇ ਘਰ ਪ੍ਰੈਕਟੀਕਲ ਦਾ ਕੰਮ ਕਰ ਰਹੀ ਸੀ। ਉਹ ਤੁਰੰਤ ਮਾਂ ਦੀ ਆਵਾਜ਼ ਸੁਣ ਕੇ ਆਪਣੇ ਘਰ ਆਈ ਤੇ ਮਾਂ ਨੂੰ ਪੁੱਛਣ ਲੱਗੀ, "ਹਾਂਜੀ ਮੰਮੀ, ਦੱਸੋ ਕੀ ਕਹਿੰਦੇ ਓ?" ਦੇਲੇ ਨੂੰ ਕਿੰਨਾ ਸਮਾਂ ਬੀਤ ਗਿਆ, ਉਹ ਘਰ ਨਹੀਂ ਆਇਆ। ਉਸਨੇ ਪਿੰਡ ਵਾਲਿਆਂ ਨਾਲ ਗੱਲਬਾਤ ਕੀਤੀ ਕਿ ਦੇਲੇ ਦੀ ਕੋਈ ਖ਼ਬਰ-ਸਾਰ ਲੈਣ। "ਮਰਨ ਦੇ ਪਰ੍ਹਾਂ ਪੁੱਤਰਾ, ਕੀ ਪਤੈ ਕੰਜਰ ਦਾ ਕਿੱਥੇ ਵੜਿਆ ਹੋਣੈ। ਨਾਲੇ ਤੁਹਾਨੂੰ ਕਿਹੜਾ ਕੁਝ ਕਮਾ ਕੇ ਦਿੰਦੈ, ਜਿਹੜਾ ਤੁਹਾਨੂੰ ਦੁੱਖ ਐ। ਜਾਂਦੈ ਜਾਣ ਦੋ, ਤੁਹਾਨੂੰ ਕੀ ਲੈਣਾ।" ਪਿੰਡ ਦਾ ਬੰਦਾ ਕਹਿੰਦਾ। "ਹਾਂਜੀ ਅੰਕਲ ਜੀ, ਠੀਕ ਏ, ਸਾਨੂੰ ਵੀ ਕੋਈ ਦੁੱਖ ਨਹੀਂ, ਆਵੇ ਭਾਵੇਂ ਨਾ ਆਵੇ। ਬੱਸ ਅਸੀਂ ਹੈਗੀਆਂ ਮਾਵਾਂ-ਧੀਆਂ, ਵਧੀਆ ਤੁਰੀ ਜਾਣੈ।" ਸੁੱਖੀ ਘਰ ਨੂੰ ਵਧੀਆ ਚਲਾ ਰਹੀ ਸੀ। ਦੋ ਟਾਈਮ ਦੀ ਰੋਟੀ ਵੀ ਖਾ ਰਹੀਆਂ ਸੀ ਵਿਚਾਰੀਆਂ। ਸੀਮਾ ਨੇ ਆਪਣੀ ਮਾਂ ਨੂੰ ਸਕੂਲ ਦੀ ਫੀਸ ਬਾਰੇ ਫੇਰ ਕਿਹਾ ਤੇ ਉਹ ਫੀਸ ਜਮ੍ਹਾਂ ਕਰਵਾ ਆਉਣ। ਉਹ ਸਕੂਲ ਦੀ ਫੀਸ ਦੇਣ ਗਈ ਤੇ ਨਾਲ ਅਧਿਆਪਕਾ ਨੂੰ ਵੀ ਮਿਲ ਗਈ। ਮੈਡਮਾਂ ਨੇ ਸੀਮਾ ਦੀ ਬਹੁਤ ਜ਼ਿਆਦਾ ਤਾਰੀਫ਼ ਕੀਤੀ। ਮੈਡਮਾਂ ਨੇ ਸੀਮਾ ਦੀ ਮਾਂ ਨੂੰ ਕਿਹਾ, "ਤੁਸੀਂ ਭੈਣ ਜੀ ਰਹਿਣ ਦਿਓ, ਗਰੀਬ ਪਰਿਵਾਰ ਐ, ਚਲੋ ਕੋਈ ਨਹੀਂ, ਅਸੀਂ ਆਪੇ ਬੋਰਡ ਦਾ ਦਾਖ਼ਲਾ ਭੇਜ ਦੇਵਾਂਗੇ। ਤੁਸੀਂ ਆ ਗਏ, ਐਨਾ ਹੀ ਬਹੁਤ ਹੈ।" ਸੀਮਾ ਤੇ ਸੀਮਾ ਦੀ ਮਾਂ ਬਹੁਤ ਖੁਸ਼ ਸੀ। ਦੋਵੇਂ ਜਾਣੀਆਂ ਸਕੂਲ ਤੋਂ ਘਰ ਵਾਪਸ ਆ ਗਈਆਂ। ਘਰ ਵਿੱਚ ਦੋਵੇਂ ਖੁਸ਼ ਰਹਿਣ ਲੱਗੀਆਂ। ਸੀਮਾ ਨੂੰ ਸੁੱਖੀ ਸਮਝਾਉਂਦੀ ਰਹਿੰਦੀ ਕਿ ਪੁੱਤ ਵਧੀਆ ਪੜ੍ਹ ਲਿਖ ਕੇ ਅਫ਼ਸਰ ਬਣ ਜਾ ਤੇ ਮੈਂ ਮਾਣ ਮਹਿਸੂਸ ਕਰ ਸਕਾਂ। ਗਰੀਬੀ ਨਾ ਵੇਖਣੀ ਪਵੇ ਹੁਣ ਸਾਨੂੰ। ਹੁਣ ਮੇਰੇ 'ਚ ਵੀ ਐਨਾ ਵਾਹ ਨਹੀਂ ਰਹੀ ਕਿ ਮੈਂ ਲੋਕਾਂ ਦੇ ਘਰਾਂ ਦੇ ਵਿੱਚ ਜਾ ਜਾ ਕੇ ਕੰਮ ਕਰਾਂ। ਮੰਮੀ, ਤੁਹਾਨੂੰ ਕਿੰਨੀ ਵਾਰ ਕਿਹਾ, ਤੁਸੀਂ ਫ਼ਿਕਰ ਨਾ ਕਰਿਆ ਕਰੋ। ਮੈਂ ਤੁਹਾਡੇ ਨਾਲ ਆਂ।
ਨਾਲੇ ਹਾਂ, ਬੇਫ਼ਿਕਰ ਹੋ ਕੇ ਜੋ ਵਧੀਆ ਪੜ੍ਹ ਕੇ ਅਫ਼ਸਰ ਹੀ ਬਣ ਕੇ ਦਿਖਾਵਾਂਗੀ। ਬੱਸ ਸੀਮਾ ਪੁੱਤ, ਮੈਨੂੰ ਤੇਰੇ ਤੋਂ ਹੀ ਆਸਾਂ ਨੇ। ਤੈਨੂੰ ਪਤੈ ਸੱਚ, ਮਾਲਕਣ ਗਈ ਐ ਟੂਰ ਉੱਤੇ। ਜ਼ਿੰਦਗੀ ਤੇ ਇਹਨਾਂ ਲੋਕਾਂ ਦੀ ਏ। ਫੇਰ ਕਰਤੀਆਂ ਨਾ ਉਹੀ ਗੱਲਾਂ, ਤੁਸੀਂ ਉਦਾਸ ਨਹੀਂ ਹੋਣਾ, ਵਾਹਿਗੁਰੂ ਨੇ ਸਭ ਠੀਕ ਕਰ ਦੇਣੈ। ਸੱਚ ਮੈਂ ਸੋਚ ਰਹੀ ਸੀ ਕਿ ਕੱਲ੍ਹ ਐਤਵਾਰ ਹੈ, ਜੇ ਆਪਾਂ ਦਰਸ਼ਨ ਕਰ ਆਈਏ ਤੇ ਨਾਲੇ। ਹਾਂ ਮੰਮੀ, ਨੈਣਾ ਵਿਚਾਰੀ ਨੂੰ ਵੀ ਨਾਲ ਹੀ ਲੈ ਚੱਲਦੇ ਆਂ, ਮੱਥਾ ਟੇਕ ਪ੍ਰਸ਼ਾਦਾ ਪਾਣੀ ਛਕ ਕੇ ਘਰ ਵਾਪਸ ਆ ਜਾਵਾਂਗੇ। ਦੱਸੋ ਫਿਰ ਕਿੱਦਾਂ ਕਰਨੀ ਏ? ਹਾਂ, ਗੱਲ ਤੇ ਤੂੰ ਸਹੀ ਕਹਿ ਰਹੀ ਏਂ, ਚੱਲ ਕੱਲ੍ਹ ਨੂੰ ਚੱਲਦੇ ਆਂਗੇ ਫਿਰ ਆਪਾਂ। ਤੂੰ ਨੈਣਾ ਨੂੰ ਦੱਸ ਆ, ਫਿਰ ਉਹ ਵੀ ਤਿਆਰ ਹੋਣ ਵਾਲੀ ਬਣੂ ਅਗਲੀ। ਨੈਣਾ ਨੇ ਤਿਆਰੀ ਕਰਨੀ ਸ਼ੁਰੂ ਕਰ ਦਿੱਤੀ। ਉਹ ਮੰਨ ਗਈ ਕਿ ਉਹ ਤੁਹਾਡੇ ਨਾਲ ਦਰਸ਼ਨ ਕਰਨ ਜ਼ਰੂਰ ਜਾਵੇਗੀ। ਨੈਣਾ ਦੇ ਮਾਤਾ-ਪਿਤਾ ਉਸਨੂੰ ਜਾਣ ਦੀ ਆਗਿਆ ਦੇ ਦਿੱਤੀ। ਨੈਣਾ ਕੱਲੀ-ਕੱਲੀ ਕੁੜੀ ਸੀ। ਇਸ ਲਈ ਉਸਦੇ ਮਾਤਾ-ਪਿਤਾ ਉਸਦਾ ਆਖਿਆ ਘੱਟ ਹੀ ਮੋੜਦੇ। ਸਵੇਰ ਦੇ 7 ਵੱਜ ਗਏ। ਗੁਰਦੁਆਰਾ ਸਾਹਿਬ ਲਈ ਤਿਆਰ ਹੋ ਘਰੋਂ ਨਿਕਲ ਗਈਆਂ। ਨਿਕਲਦੇ ਸਾਰ ਉਹਨਾਂ ਨੂੰ ਸਿੱਧਾ ਗੁਰਦੁਆਰੇ ਸਾਹਿਬ ਦਾ ਆਟੋ ਮਿਲ ਗਿਆ। ਉਹ ਤਿੰਨੇ ਬੈਠ ਕੇ ਮਾਲਕ ਵਿੱਚ ਧਿਆਨ ਲਗਾਉਣ ਲੱਗੀਆਂ। ਸੀਮਾ ਦੀ ਮਾਂ ਸੁੱਖੀ ਮਨ ਹੀ ਮਨ ਵਿੱਚ ਅਰਦਾਸਾਂ ਬੇਨਤੀਆਂ ਕਰ ਰਹੀ ਸੀ। ਆਟੋ ਵਾਲੇ ਨੇ ਇੱਕ ਘੰਟੇ ਵਿੱਚ ਗੁਰਦੁਆਰਾ ਸਾਹਿਬ ਉਤਾਰ ਦਿੱਤਾ ਤੇ ਉੱਥੋਂ ਉਸਨੇ ਵਾਪਸੀ ਦੀਆਂ ਹੋਰ ਸਵਾਰੀਆਂ ਲੈ ਲਈਆਂ। ਨੈਣਾ, ਸੀਮਾ ਅੱਗੇ ਅੱਗੇ, ਸੁੱਖੀ ਪਿੱਛੇ ਤੁਰ ਪਈ। ਗੁਰਦੁਆਰੇ ਸਾਹਿਬ ਦੇ ਗੇਟ ਦੇ ਬਾਹਰ ਸੁੱਖੀ, ਨੈਣਾ ਤੇ ਸੀਮਾ ਨੇ ਹੱਥ ਨਾਲ ਮੱਥਾ ਟੇਕਿਆ ਤੇ ਜੋੜਿਆਂ ਵੱਲ ਪਾਸੇ ਚਲੀਆਂ ਗਈਆਂ। ਜੋੜੇ ਜਮ੍ਹਾਂ ਕਰਵਾ ਕੇ ਟੋਕਨ ਸੰਭਾਲ ਕੇ ਲਿਫ਼ਾਫ਼ਾ ਮਰੋੜ ਕੇ ਘੁੱਟ ਕੇ ਫੜਦੀ ਹੋਈ ਸੁੱਖੀ ਨਾਲ ਹੀ ਇੱਕ ਹੱਥ ਨਾਲ ਚੁੰਨੀ ਸੈੱਟ ਕਰ ਰਹੀ ਸੀ, ਅੱਗੇ ਦਰਬਾਰ ਸਾਹਿਬ ਵਿੱਚ ਲੰਘ ਗਈ। ਐਤਵਾਰ ਕਰਕੇ ਸੰਗਤ ਬਹੁਤ ਜ਼ਿਆਦਾ ਸੀ। ਸੰਗਤ ਬਹੁਤ ਹੀ ਜ਼ਿਆਦਾ ਹੋਣ ਕਰਕੇ ਤਿੰਨੋਂ ਜਣੀਆਂ ਸੰਗਤ ਨੂੰ ਵੇਖ ਕੇ ਤੇ ਗੁਰੂ ਘਰ ਦੇ ਦਰਬਾਰ ਸਾਹਿਬ ਨੂੰ ਵੇਖ ਕੇ ਖੁਸ਼ ਹੋਣ ਲੱਗੀਆਂ, ਜਿਵੇਂ ਇੱਥੇ ਹੀ ਸਭ ਕੁਝ ਹੋਵੇ। ਉਹਨਾਂ ਦਾ ਮਨ ਸਿਰਫ਼ ਗੁਰੂ ਵਾਲੇ ਪਾਸੇ ਹੋ ਜਾਂਦਾ। ਜਾਂਦਿਆਂ ਨੂੰ ਸ਼ਬਦ ਚੱਲ ਰਹੇ ਸੀ। ਸ਼ਬਦ ਸੁਣਦਿਆਂ ਹੀ ਤੇ ਮੱਥਾ ਟੇਕ ਲਿਆ ਤੇ ਸਾਹਮਣੇ ਸੱਚਖੰਡ ਦਰਬਾਰ ਵਿੱਚ ਬੈਠ ਗਈਆਂ।
ਸੁੱਖੀ ਨੂੰ ਰੱਬ ਜਾਣੇ ਮਨ ਵਿੱਚ ਕੀ ਖ਼ਿਆਲ ਆਇਆ, ਉਹ ਮਨ ਹੀ ਮਨ ਵਿੱਚ ਬੈਰਾਗ ਕਰਨ ਲੱਗ ਪਈ। ਸੀਮਾ ਤੇ ਨੈਣਾ ਵੀ ਅੱਖਾਂ ਬੰਦ ਕਰ ਸ਼ਬਦ ਸੁਣ ਕੇ ਸਮਝ ਰਹੀਆਂ ਸਨ। ਉਹਨਾਂ ਤਿੰਨਾਂ ਦਾ ਧਿਆਨ ਇੱਕ ਚਿੱਤ ਹੋ ਗਿਆ। ਘੱਟੋ-ਘੱਟ ਉਹ 2-3 ਘੰਟੇ ਦਰਬਾਰ ਸਾਹਿਬ ਵਿੱਚ ਬੈਠੀਆਂ ਰਹੀਆਂ। ਉੱਥੇ ਸੰਗਤ ਦੇ ਦਰਸ਼ਨ ਅਤੇ ਗੁਰੂ ਘਰ ਦੇ ਦਰਸ਼ਨ ਕਰਦੀਆਂ ਰਹੀਆਂ। ਬਾਅਦ ਵਿੱਚ ਸੀਮਾ ਆਪਣੀ ਮਾਂ ਨੂੰ ਹੌਲੀ ਕੰਨ ਵਿੱਚ ਕਹਿਣ ਲੱਗੀ ਕਿ ਮਾਂ, ਕਾਫ਼ੀ ਸਮਾਂ ਹੋ ਗਿਆ ਹੈ, ਪ੍ਰਸ਼ਾਦਾ ਛਕ ਲਈਏ, ਬਾਅਦ ਵਿੱਚ ਮੰਮੀ ਵੀ ਸੇਵਾ ਕਰਾਂਗੇ। ਸੁੱਖੀ, ਨੈਣਾ, ਸੀਮਾ ਤਿੰਨੋਂ ਅੰਦਰੋਂ ਮੱਥਾ ਟੇਕ ਕੇ ਬਾਹਰ ਆ ਗਈਆਂ। ਪ੍ਰਸ਼ਾਦ ਲੈ ਕੇ ਨਿਸ਼ਾਨ ਸਾਹਿਬ ਤੇ ਮੱਥਾ ਟੇਕ ਕੇ ਹੱਥ ਧੋ ਲੰਗਰ ਹਾਲ ਦੀਆਂ ਪੌੜੀਆਂ ਚੜ੍ਹ ਗਈਆਂ। ਪੰਗਤ ਵਿੱਚ ਬੈਠ ਕੇ ਪ੍ਰਸ਼ਾਦਾ ਛਕ ਕੇ ਸੇਵਾ ਕੀਤੀ ਤੇ ਪੰਗਤ ਵਿੱਚ ਬੈਠ ਕੇ ਪ੍ਰਸ਼ਾਦਾ ਛਕਿਆ। ਅਤੇ ਅੱਗੇ ਸਲਾਹ ਬਣਾਉਣ ਲੱਗੀਆਂ ਕਿ ਇੱਥੇ ਹੀ ਜੂਠੇ ਬਰਤਨ ਦੀ ਸੇਵਾ ਕਰ ਲੈਂਦੇ ਹਾਂ। ਸੁੱਖੀ ਇੱਕ ਪਾਸੇ ਬੈਠ ਜੂਠ ਸਾਫ਼ ਕਰਨ ਲੱਗੀ, ਸੀਮਾ ਅਤੇ ਨੈਣਾ ਸਰਫ਼ ਨਾਲ ਮਾਂਜ-ਮਾਂਜ ਕੇ ਦੂਸਰੇ ਖਾਨੇ ਵਿੱਚ ਸੁੱਟਦੀਆਂ ਰਹੀਆਂ। ਸੇਵਾ ਕਰਦਿਆਂ-ਕਰਦਿਆਂ ਉਹਨਾਂ ਨੂੰ ਸ਼ਾਮ ਦੇ 4 ਵੱਜ ਗਏ। ਉਹਨਾਂ ਤਿੰਨਾਂ ਜਣੀਆਂ ਨੇ ਚਿੱਤ ਲਾ ਕੇ ਸੇਵਾ ਕੀਤੀ, ਬਿਨਾਂ ਕਿਸੇ ਗੱਲਬਾਤ ਤੋਂ। ਵਾਹਿਗੁਰੂ ਉਹਨਾਂ ਦੀ ਸੇਵਾ ਨੂੰ ਸਫਲ ਕਰੇ। ਸੇਵਾ ਉਹੀ ਸਫਲ ਹੁੰਦੀ ਹੈ ਜੋ ਚਿੱਤ ਲਾ ਕੇ ਕੀਤੀ ਜਾਂਦੀ ਹੈ। ਜਦੋਂ ਉਹ ਸੇਵਾ ਪਾਣੀ ਕਰਕੇ ਘਰ ਜਾਣ ਲਈ ਹੱਥ ਮੂੰਹ ਧੋ ਕੇ ਫੇਰ ਤੋਂ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਣ ਆਈਆਂ। ਫਿਰ ਉਹਨਾਂ ਨੇ ਜੋੜੇ ਲਏ, ਬਾਹਰ ਵਾਲੀ ਸੜਕ ਉੱਤੇ ਖਲੋ ਕੇ ਆਟੋ ਦੀ ਉਡੀਕ ਕਰਨ ਲੱਗੀਆਂ। ਆਟੋ ਅਜੇ ਤੱਕ ਨਾ ਆਇਆ। ਇੱਕ ਆਟੋ ਆ ਰਿਹਾ ਸੀ। ਸੀਮਾ ਨੇ ਹੱਥ ਨਾਲ ਰੁਕਣ ਦਾ ਇਸ਼ਾਰਾ ਕੀਤਾ ਤੇ ਆਟੋ ਵਾਲਾ ਰੁਕ ਗਿਆ। ਆਟੋ ਵਾਲੇ ਨੇ ਦੱਸਿਆ ਕਿ ਉਹ ਸਿੱਧਾ ਨਹੀਂ ਜਾਵੇਗਾ, ਤੁਹਾਨੂੰ ਉੱਥੋਂ ਤੱਕ ਕੋਈ ਨਾ ਕੋਈ ਆਟੋ ਲੈਣਾ ਪਵੇਗਾ। ਉਹ ਆਟੋ ਵਿੱਚ ਬੈਠ ਗਈਆਂ ਤੇ ਅੱਗੇ ਇੱਕ ਹੋਰ ਆਟੋ ਲੈਣਾ ਪਿਆ। ਉਹ ਥੱਕੀਆਂ ਹਾਰੀਆਂ ਇੱਕ ਬੈੱਡ ਦੇ ਉੱਪਰ ਦਬਾ-ਦਬ ਬੂਹੇ ਖੋਲ੍ਹ ਕੇ ਅੰਦਰ ਡਿੱਗ ਗਈਆਂ। ਪੱਖਾ ਛੱਡ ਲਿਆ। ਘੜੀ ਕੁ ਏਦਾਂ ਹੀ ਪਈਆਂ ਰਹੀਆਂ। ਰਾਤ ਦਾ ਪ੍ਰਸ਼ਾਦਾ ਪਾਣੀ ਗੁਰਦੁਆਰਾ ਸਾਹਿਬ ਤੋਂ ਛਕ ਕੇ ਆਈਆਂ। ਇਸ ਲਈ ਹੁਣ ਉਹਨਾਂ ਦੋਵਾਂ ਮਾਵਾਂ ਧੀਆਂ ਨੂੰ ਬਹੁਤੀ ਚਿੰਤਾ ਨਹੀਂ ਸੀ।
ਕਿ ਰਾਤ ਨੂੰ ਅੱਜ ਕੀ ਬਣਾਉਣਗੀਆਂ। ਸੁੱਖੀ ਨੂੰ ਗਹਿਰੀ ਨੀਂਦ ਆ ਗਈ। ਉਹ ਉੱਥੇ ਹੀ ਪੈ ਗਈ। ਸੀਮਾ ਨੇ ਸਵੇਰੇ ਸਕੂਲ ਜਾਣਾ ਸੀ, ਉਹ ਆਪਣੀ ਵਰਦੀ ਪ੍ਰੈਸ ਕਰਨ ਲੱਗ ਪਈ। ਸੀਮਾ ਵੀ ਆਪਣੀ ਮਾਂ ਨੂੰ ਹੱਦੋਂ ਵੱਧ ਪਿਆਰ ਕਰਦੀ ਹੈ। ਸੀਮਾ ਦਾ ਇਸ ਰਹਿੰਦੀ ਦੁਨੀਆ ਵਿੱਚ ਉਸਦੀ ਮਾਂ ਸੁੱਖੀ ਤੋਂ ਇਲਾਵਾ ਹੋਰ ਕੋਈ ਵੀ ਨਹੀਂ ਸੀ। ਬਸ ਉਹ ਆਪਣੀ ਮਾਂ ਦੇ ਸੁਪਨਿਆਂ ਵਿੱਚ ਹੀ ਵਿਅਸਤ ਰਹਿੰਦੀ ਹੈ। ਸੁੱਖੀ ਉੱਠੀ ਤੇ ਕਹਿਣ ਲੱਗੀ, ਪਤਾ ਨਹੀਂ ਲੱਗਿਆ ਮੈਨੂੰ ਤਾਂ ਕਦੋਂ ਇੰਨੀ ਨੀਂਦ ਆ ਗਈ। ਨੈਣਾ ਚਲੀ ਗਈ? ਹਾਂ ਮੰਮੀ, ਉਹ ਤਾਂ ਉਦੋਂ ਥੋੜ੍ਹੀ ਦੇਰ ਬਾਅਦ ਸਾਹ ਲੈ ਕੇ ਚਲੀ ਗਈ। ਕਿਉਂਕਿ ਤੁਹਾਨੂੰ ਪਤਾ ਹੀ ਹੈ ਸਵੇਰੇ ਸੋਮਵਾਰ ਹੈ, ਸਕੂਲ ਵੀ ਜਾਣਾ ਹੈ। ਚੱਲ ਠੀਕ ਹੈ, ਤੂੰ ਵੀ ਹੁਣ ਸੀਮਾ ਟਾਈਮ ਨਾਲ ਸੌਂ ਜਾ, ਬਥੇਰਾ ਟਾਈਮ ਹੋ ਗਿਆ, 9-10 ਵੱਜ ਗਏ। ਸੀਮਾ ਆਪਣੇ ਸਕੂਲ ਦਾ ਬੈਗ ਤੇ ਵਰਦੀ ਠੀਕ ਕਰਕੇ ਆਪਣੀ ਮਾਂ ਦੇ ਨਾਲ ਲੰਮੀ ਪੈ ਜਾਂਦੀ ਹੈ। ਬਾਕੀ ਅਗਲੇ ਭਾਗ ਵਿੱਚ। ਜੇ ਤੁਹਾਨੂੰ ਸਾਡੀ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ।